ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਵਿਲੇਜ ਜ਼ਿਲ੍ਹਾ ਬਠਿੰਡਾ ਦੇ ਖੜੇ ਆ, ਪਿੰਡ ਪੱਕੇ ਦੇ ਵਿੱਚ, ਸਕੂਲ ਦੇ ਵਿੱਚ, ਸੈਂਟ ਜੇਵੀਅਰ ਦੇ ਵਿੱਚ। ਇਹ ਬਾਬੇ ਪੁਰਾਣੇ ਕਲਚਰ ਨੂੰ ਪ੍ਰਮੋਟ ਕਰਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਕੀ ਕੁਝ ਇੱਥੇ ਲੈ ਕੇ ਆਏ ਆ ਨਵਾਂ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸੋ ਜੀ ਤੇ ਫਿਰ ਆਪਣੇ ਇਸ ਚੀਜ਼ ਬਾਰੇ ਦੱਸੋ ਜਾਂ ਪਾਓ ਚਾਨਣਾ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਮੇਰਾ ਨਾਮ ਹੈ ਰਜਿੰਦਰ ਸਿੰਘ ਜੀ, ਪਿੰਡ ਫੁੱਲੋ ਮਿੱਠੀ।
ਹਾਂਜੀ ਹਾਂਜੀ, ਤੁਹਾਡਾ ਨਾਮ ਬਾਪੂ ਜੀ?
ਜੋਰਾ ਸਿੰਘ ਜੀ, ਪਿੰਡ ਵਾਲੇ।
ਜੋਰਾ ਸਿੰਘ ਜੀ। ਤੁਹਾਡਾ ਨਾਮ ਜੀ?
ਮੰਦਰ ਸਿੰਘ ਜੀ, ਪਿੰਡ ਮੱਲਵਾਲਾ।
ਪਿੰਡ ਮੱਲਵਾਲਾ।
ਹਾਂ।
ਅੱਛਾ, ਇਹਦੇ ਬਾਰੇ ਦੱਸੋ ਜੀ ਸਾਨੂੰ, ਇਹਦੇ ਬਾਰੇ ਦਿਓ ਜਾਣਕਾਰੀ।
ਇਹ ਉੱਠਦੀ ਹੈ ਜੀ।
ਅੱਛਾ,
ਘੋੜੀ ਕਹਿ ਦਿਓ, ਪਾਖੜਾ ਕਹਿ ਦਿੰਦੇ ਆ।
ਪਾਖੜਾ ਕਹਿੰਦੇ ਜੀ।
ਅੱਛਾ, ਉੱਠਦਾ ਪਾਖੜਾ ਹੈ।
ਹਾਂ।
ਹਾਂਜੀ ਹਾਂਜੀ।
ਅੱਛਾ
ਤੇ ਆਹ ਪਲਾਣਾ
ਕਹਿੰਦੀ ਪੰਜਾਬੀ ਚ ਪਲਾਣਾ ਕਹਿੰਦੇ ਜੀ ਇਹਨੂੰ।
ਅੱਛਾ, ਪੰਜਾਬੀ ਚ ਪਲਾਣਾ।
ਪਾਖੜਾ ਵੀ ਕਹਿੰਦੇ, ਪਲਾਣਾ ਵੀ ਕਹਿੰਦੇ ਆ।
ਹਾਂਜੀ, ਪਲਾਣਾ ਕਹਿੰਦੇ
ਅੱਛਾ, ਇਹਦਾ ਮਤਲਬ ਕੀ ਬੁਲਾਉਣ ਬਣਾਉਣ ਦਾ ਕੀ ਸਿਸਟਮ ਆ ਜਿਹੜਾ ਪਰੇ ਨੂੰ ਬਣਾ ਰੱਖਿਆ ਇਹ?
ਇਹ ਆ ਆ ਤਾਂ ਮੂੰਹ ਵਾਲੇ ਪਾਸੇ ਹੁੰਦਾ ਹੈ।
ਇਹ ਬਣਾਉਣ ਦਾ ਸਿਸਟਮ ਐਵੇਂ ਹੀ ਹੈ ਜੀ, ਇਹਨੂੰ ਆਏ ਆ ਵੀ
ਅੱਛਾ
ਅਗਲੇ ਪਾਸੇ ਜੀ, ਆਹ
ਹਾਂ
ਇਹ ਧੂੰ ਵਾਲੇ ਪਾਸੇ ਪਿਛਲੇ ਪਾਸੇ ਹੁੰਦਾ ਜੀ।
ਮਗਰਲੇ ਪਾਸੇ ਹੁੰਦਾ।
ਅੱਛਾ, ਇੱਕ ਇੱਕ ਇਹਦੇ ਵਿੱਚ ਹੋਰ ਵੀ ਦੱਸਿਆ ਜਾਂਦਾ ਸੀ ਪੁਰਾਣੇ ਕਲਚਰ ਦੇ ਵਿੱਚ ਵੀ ਇਹਦੇ ਵਿੱਚ ਜੋੜੀ ਕਿਹੜੇ ਤਰੀਕੇ ਨਾਲ ਬਹਿੰਦੀ ਸੀ ਤੇ ਭੈਣ ਭਰਾ ਕਿਹੜੇ ਤਰੀਕੇ ਨਾਲ ਬਹਿੰਦੇ ਸੀ, ਉਹਦਾ ਕੀ ਸਿਸਟਮ ਸੀ ਇਹ?
ਇਹਦੇ ਪਾਸੇ ਗੱਦੀਆਂ ਲੱਗੀਆਂ ਹੁੰਦੀਆਂ ਜੀ। ਹਾਂ ਹਾਂਜੀ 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 ਹਾਂਜੀ। ਉਹਦਾ ਸਿਸਟਮ ਜੇ ਤਾਂ ਭੈਣ ਭਰਾ ਹੈ ਜੀ ਤਾਂ ਭੈਣ ਮੂਹਰੇ ਬਹਿ ਜਾਂਦੀ ਸੀ ਤੇ ਉਹ ਦੂਜਾ ਬੰਦਾ ਪਿੱਛੇ ਬਹਿ ਜਾਂਦਾ ਸੀਗਾ, ਉਹਦਾ ਪਤਾ ਲੱਗ ਜਾਂਦਾ ਸੀ ਵੀ ਇਹ ਭੈਣ ਹੈ ਜਾ ਰਹੇ ਹੈ, ਅੰਦਾਜ਼ਾ ਲਾ ਲੈਂਦੇ ਸੀਗੇ।
ਹਾਂਜੀ। ਅੱਛਾ ਅੱਛਾ, ਵੀ ਇਹ ਭੈਣ ਭਰਾ ਗਏ, ਲੋਕ ਅੰਦਾਜ਼ਾ ਲਾ ਲੈਂਦੇ ਸੀਗੇ। ਠੀਕ ਆ ਜੀ।
ਤੇ ਜੇ ਹੁਣ ਦੂਜੀ ਜੋੜੀ ਹੈ, ਨਵੀਂ ਜੋੜੀ ਹੈ, ਉਹ ਇੱਕ ਮੂਹਰੇ ਬਹਿ ਜਾਂਦੀ, ਇੱਕ ਪਿੱਛੇ ਬਹਿ ਜਾਂਦੀ, ਉਹ ਨਵੀਂ ਜੋੜੀ ਤਾਂ ਪਛਾਣ ਆ ਜਾਂਦੀ ਸੀਗੀ,
ਜਿਵੇਂ ਨਵੀਂ ਜੋੜੀ ਵਿਆਹੀ ਸੀ, ਅੱਛਾ, ਉਹਦੀ ਪਹਿਚਾਣ ਇਹ ਸੀ ਵੀ ਬੰਦਾ ਮੂਹਰੇ ਬਹਿੰਦਾ ਸੀ
ਬੰਦਾ ਮੂਹਰੇ ਬਹਿੰਦਾ ਸੀ, ਟੱਬਰ ਉਹਦਾ ਪਿੱਛੇ ਬਹਿੰਦਾ ਸੀ।
ਉਹ ਪਿੱਛੇ ਬਹਿ ਜਾਂਦੀ ਸੀ।
ਤੇ ਉਹਦਾ ਟੱਬਰ ਪਿੱਛੇ ਬਹਿ ਜਾਂਦਾ ਸੀਗਾ।
ਹਾਂਜੀ ਹਾਂਜੀ।
ਇਹ ਮਤਲਬ ਕਿ ਉਹਨਾਂ ਦਾ ਪਹਿਰਾਵਾ, ਆਪਣਾ ਬੈਠਣ ਦਾ ਤਰੀਕਾ ਸੀਗਾ।
ਹਾਂ, ਭਰਾ ਬਸ ਤਰੀਕਾ
ਤਰੀਕਾ ਸੀਗਾ ਜੀ।
ਠੀਕ ਆ ਜੀ।
ਜਦੋਂ ਆਪਾਂ ਦੂਜੇ ਆਪਾਂ ਨੂੰ ਪਤਾ ਲੱਗ ਜਾਂਦਾ, ਲੋਕ ਜਿਹੜੇ ਲੰਘੇ ਜਾਂਦੇ ਉਹ ਦੱਸ ਦਿੰਦੇ ਸੀ ਵੀ ਇਹ ਜੋੜੀ ਚੱਲੀ ਹੈ ਕਿ ਭੈਣ ਭਰਾ ਚੱਲੇ ਆ।
ਹਾਂਜੀ, ਤੇ ਤੁਸੀਂ ਕਿੰਨਾ ਚਿਰ ਹੋ ਗਿਆ ਇਸ ਚੀਜ਼ ਨੂੰ ਪ੍ਰਮੋਟ ਕਰਦਿਆਂ ਨੂੰ ਜੀ?
ਭੈਣ ਭਰਾ
ਸਾਨੂੰ ਤਾਂ ਇਹਨੂੰ ਹੋ ਗਏ ਹੋਣੇ ਜੀ ਸਾਰੀ ਉਮਰ ਹੀ ਚਲਾ ਤਾ ਤਾਂ ਚੱਲੀ ਜਾਂਦਾ,
ਸਾਰੀ ਉਮਰ ਹੀ ਹੋ ਗਈ ਸਾਨੂੰ ਤਾਂ ਅੱਛਾ।
ਹੁਣ ਆ ਵੀਹ ਵੀਹ ਪੱਚੀ ਤੀਹ ਸਾਲਾਂ ਦਾ ਇਹ ਚੀਜ਼
ਹਾਂ
ਖਤਮ ਹੋ ਗਈ।
ਖਤਮ ਹੋ ਗਈ। ਪਹਿਲਾਂ ਚਲਾਉਂਦੇ ਰਹੇ ਆ, ਕਰਦੇ ਰਹੇ ਆ।
ਅੱਛਾ, ਇਹ ਹੁਣ ਖਤਮ ਹੁੰਦੀ ਜਾ ਰਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਇਹ ਤਾਂ ਹੁਣ ਖਤਮ ਹੋ ਗਈ।
ਤੇ ਤੁਸੀਂ ਤਾਂ ਫਿਰ ਸਾਰਾ ਆਪਣੀ ਉਮਰ ਹੀ ਜਵਾਨੀ ਵੀ ਇਹਦੇ ਤੇ ਹੀ ਲਾ ਦਿੱਤੀ ਆਪਣੇ Punjab ਦੇ
ਹਾਂਜੀ ਹਾਂ, ਸਾਰਾ Punjab ਦੇ ਲੇਖੇ ਜੀ।
ਹਾਂਜੀ ਹਾਂਜੀ ਹਾਂਜੀ।
ਦੇਖ ਕੇ ਲਾ ਰੱਖੀ ਹੈ।
ਜੀ
ਹੋਰ ਕੁਛ ਅੱਜ ਇੱਥੇ ਕੀ ਕਰੋਗੇ ਫਿਰ ਨਵਾਂ ਕੁਛ?
ਨਾਮਾ ਕੁਛ ਬਾ ਆਹੀ ਤੇ ਉਹਦਾ ਨਾਂ ਕਹਿੰਦਾ ਪੰਜਾਬੀ, ਉਹਦਾ ਨਾਂ ਕਿ ਸਾਰਾ ਆਪਣਾ ਵਿਰਸੇ ਨਹੀਂ ਤੇ ਜੋੜਨਾ ਜੀ ਆਪਾਂ।
ਅੱਛਾ,
ਪੁਰਾਣਾ ਵਿਰਸਾ ਜਿੰਨਾ ਵੀ ਹੈਗਾ ਸਾਰਿਆਂ ਨੂੰ ਨੌਲੇਜ ਦੇਣੀ, ਦੱਸਣਾ, ਸਾਰਿਆਂ ਨੂੰ ਬੱਚਿਆਂ ਨੂੰ ਪ੍ਰਮੋਟ ਕਰਨਾਗਾ
ਪੁਰਾਣਾ ਵਿਰਸਾ ਜੀ, ਬੱਚਿਆਂ ਨੂੰ ਦੱਸਣਾ।
ਹਾਂ ਹਾਂ,
ਸਾਰਾ ਪੁਰਾਣਾ ਵਿਰਸੇ ਦੇ ਬਾਰੇ ਤੇ
ਹਾਂ, ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਆਪਣੇ Punjab ਦੇ ਵਿੱਚੋਂ ਹਨਾ।
ਹਾਂਜੀ ਹਾਂ।
ਚਲੋ ਫਿਰ ਵੀ ਆਪਦੇ ਜੜਾਂ ਨਾਲ ਬੰਦਾ ਜੁੜਿਆ ਰਵੇ ਤਾਂ ਚਲੋ ਨਵੀਂ ਤਕਨੀਕ ਆਈ, ਉਹਦਾ ਫਾਇਦਾ ਵੀ ਉਠਾਉਣਾ ਚਾਹੀਦਾ। ਪਰ ਆਪਣਾ ਪਿਛੜਾ ਪਿਛੋਕੜ ਦੇਖਿਆ ਜਾਵੇ ਤਾਂ ਇੰਨੀਆਂ ਮੁਸੀਬਤਾਂ ਨਾਲ, ਇੰਨਾ ਮਤਲਬ ਮਿਹਨਤ ਸਦਕਾ ਅੱਜ ਬੰਦੇ ਆਪਣਾ ਜਿਹੜੇ ਪੰਜਾਬੀ ਕਿੱਥੇ ਪਹੁੰਚੇ ਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਊਠ ਦਾ ਕਰਾਹਾ ਹੈ ਜੀ ਇਹ।
ਅੱਛਾ ਜੀ। ਅੱਛਾ ਜੀ, ਉੱਠਦਾ ਕਰਾਇਆ।
ਤੇ ਹਾਂ, ਜਦੋਂ ਆਪਣਾ ਬਾਣ ਦੇ ਵਿੱਚ ਉੱਚੀ ਨੀਵੀਂ ਧਰਤੀ ਹੁੰਦੀ, ਉਹਨੂੰ ਠੀਕ ਕਰਨ ਖਾਤਰ ਚਲਾਉਂਦੇ ਸੀਗੇ।
ਅੱਛਾ,
ਹਾਂ, ਬਲਦਾਂ ਮਗਰ ਵੀ ਜੁੜ ਲੱਗ ਜਾਂਦਾ ਸੀ ਤੇ ਊਠ ਮਗਰ ਵੀ ਜੁੜ ਜਾਂਦਾ ਸੀ, ਦੋ- ਦੋਨਾਂ ਪਾ- ਮਗਰ ਜੁੜ ਜਾਂਦਾ ਸੀ।
ਉੱਠ ਮਗਰ ਵੀ ਲੱਗ ਜਾਂਦਾ। ਇਹ ਖੁੰਡਾ ਖਾਂਡਾ ਵੀ ਪੂਰਾ ਸ਼ੌਂਕ ਨਾਲ ਤਿਆਰ ਕਰਿਆ ਹੋਇਆ ਲੱਗਦਾ ਜੀ।
ਹਾਂਜੀ ਹਾਂਜੀ।
ਤੇ ਪੱਗ ਦਾ ਸਟਾਈਲ ਤੁਹਾਡਾ ਕਿਹੜਾ ਜੀ, ਕਿਹੜੀ ਪੱਗ ਵੱਜਦੀ ਹੈ ਇਹ?
ਇਹ ਜੀ ਭੰਗੜੇ ਵਾਲੀ ਪੱਗ ਵੱਜਦੀ ਹੈ।
ਅੱਛਾ, ਭੰਗੜੇ ਵਾਲੀ ਪੱਗ ਪੱਗ ਤੇ ਜੇ ਮਾਵਾ ਵੀ ਪੂਰਾ ਰਹਿੰਦਾ ਨਾ।
ਹਾਂ ਹਾਂ ਹਾਂ, ਮਾਵਾ ਦੇ ਕੇ ਵੱਜਦੀ ਹੈ।
ਅੱਛਾ, ਹਾਂਜੀ।
ਤੇ
ਇਹ ਤੁਹਾਡਾ ਜਿਹੜਾ ਲੱਗਿਆ ਇਹ ਕਾਂਠਾ ਪਾਇਆ ਹੋਇਆ।
ਹਾਂ ਹਾਂ ਹਾਂ, ਇਹ ਵਿਆਹ ਸ਼ਾਦੀਆਂ ਚ ਪਾਉਂਦੇ ਆ।
ਅੱਛਾ,
ਹਾਂ, ਨਿਸ਼ਾਨੀ ਹੁੰਦੀ ਹੈ ਵਿਆਹ ਸ਼ਾਦੀ ਦੀ।
ਹਾਂਜੀ।
ਜਿਵੇਂ ਆ ਮੰਜੇ ਆ ਪੁਰਾਣੇ, ਆਹਾ ਚਾਦਰਾਂ, ਤੇ ਘਰਾਂ ਚੋਂ ਮੰਜੇ ਇਕੱਠੇ ਕਰਕੇ ਆਹ ਕਢਾਈ ਵਾਲੇ ਆਹ ਕੱਪੜੇ ਤੇ ਉਹ ਵਿਛਾਉਂਦੇ ਆ, ਤੇ ਵਿਛਾ ਕੇ ਤੇ ਨਿਸ਼ਾਨੀ ਹੈ ਵੀ ਮਤਲਬ ਵਿਆਹ ਸ਼ਾਦੀ ਦੀ।
ਹਾਂ, ਚਾਦਰਾਂ। ਹਾਂ ਹਾਂ। ਅੱਛਾ, ਵੀ ਜੇ ਅੱਗੇ ਕੋਈ ਪ੍ਰਾਹੁਣਾ ਤਰਾਹੁਣਾ ਆਉਂਦਾ ਤੇ ਉਹਨਾਂ ਵਾਸਤੇ ਇਹ ਚੀਜ਼ ਮੁੱਖ ਮੰਨੀ ਜਾਂਦੀ ਸੀਗੀ ਹਨਾ, ਵੀ ਉਹਦੇ ਵਾਸਤੇ ਵੀ ਚਾਦਰਾਂ ਚਾਦਰ ਵਿਛਾਉਂਦੇ, ਸਰਾਣਾ ਲਾਉਂਦੇ, ਪੁਰਾਣੇ ਆਪਣੇ ਮੰਜੇ ਜਿਹੜੇ ਹਨਾ ਬਣੇ ਵੇ ਸਾਰੇ ਪਹਿਲਾਂ ਲਈ।
ਹਾਂ, ਮੁੱਖ ਮੰਨੀ ਜਾਂਦੀ। ਹਾਂ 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 ਹਾਂ। ਇਹ ਚੀਜ਼ ਪੁਰਾਣੀ ਦੇਖ ਕੇ ਤੇ ਅਗਲੇ ਨੂੰ ਪਤਾ ਲੱਗ ਜਾਂਦਾ ਸੀਗਾ।
ਹਾਂ, ਜਿਵੇਂ ਇਹ ਚੀਜ਼ਾਂ ਅੱਜ ਕੱਲ ਪੈਲਸਾਂ ਨੇ, ਮਹਿੰਗੀਆਂ ਪੈਲਸਾਂ ਨੇ ਖਤਮ ਕਰਤੀਆਂ ਨਾ।
ਹਾਂ, ਖਤਮ ਕਰਤੀਆਂ।
ਇਹ ਖਤਮ ਹੋ ਗਈ।
ਅੱਗੇ ਮਤਲਬ ਵਿਆਹ ਸ਼ਾਦੀਆਂ 'ਚ ਲੋਕ ਮੰਜੇ ਇਕੱਠੇ ਕਰਦੇ ਘਰਾਂ 'ਚੋਂ।
ਹਾਂ ਹਾਂ
ਘਰਾਂ 'ਚ ਹੀ ਸਾਰ ਲੈਂਦੇ ਸੀ ਜੀ।
ਹਾਂ, ਘਰਾਂ 'ਚ ਹੀ ਸਰ ਜਾਂਦਾ ਸੀ ਜ਼ਿਆਦਾਤਰ ਹਨਾ ਆਪਣੇ।
ਹਾਂ। ਤੇ ਅੱਗੇ
ਹੁਣ ਆਪਾਂ ਦ- ਪੈਲਸ ਵਾਲਿਆਂ ਨੂੰ ਦਿੰਦੇ ਹਾਂ ਚਾਰ ਚਾਰ ਪੰਜ ਪੰਜ ਲੱਖ।
ਹਾਂ
ਹਾਂ, ਪੰਜ ਪੰਜ ਲੱਖ ਰੁਪਏ ਪੈਲਸਾਂ ਨੂੰ ਦੇ ਦਿੰਦੇ ਆ। ਨਾਲ ਜਿਹੜੀ ਭਾਈਚਾਰਕ ਸਾਂਝ ਆ ਉਹ ਟੁੱਟ ਗਈ ਆ ਹੁਣ।
ਹਾਂਜੀ ਹਾਂ।
ਹਾਂ ਹਾਂ
ਹਾਂ, ਗਰੀਬ ਤਾਂ ਜਮਾਂ ਹੀ ਖਤਮ ਹੋ ਗਿਆ ਜੀ,
ਗਰੀਬ
ਹਾਂ।
ਗਰੀਬ ਬੰਦਾ ਲਾ ਹੀ ਨਹੀਂ ਸਕਦਾ।
ਮੀਡੀਅਮ, ਜਿਹੜੀਆਂ ਮੀਡੀਅਮ ਫੈਮਲੀਆਂ ਉਹ ਵੀ ਮਤਲਬ ਕਿ ਮਾਰੀਆਂ ਗਈਆਂ ਨਾ, ਵੱਡਿਆਂ ਨੂੰ ਦੇਖ ਕੇ ਉਹ ਵੀ ਪੈਲਸਾਂ ਨੂੰ ਭੱਜਦੇ ਆ।
ਹਾਂਜੀ ਹਾਂ। ਵੱਡੇ ਵੀ ਹੁਣ ਜੀ ਬ- ਚਾਰ ਚਾਰ ਕਿੱਲਾ ਦੋ ਕਿੱਲਾ ਵੇਚ ਵੇਚ ਕੇ ਫਿਰ ਵਿਆਹ ਕਰਦੇ ਆ।
ਉਹ ਵਿਆਹਾਂ ਹਾਂ ਹਾਂ ਹਾਂ।
ਹਾਂ, ਕੀ ਚੀਜ਼ ਇੰਨੇ ਹੁੰਦਾ ਮਤਲਬ ਪਹਿਲਾਂ ਹੀ ਪਾਉਂਦੇ ਸੀ।
ਨਿਉਂਦਾ ਜੀ ਵਿਆਹ 'ਚ ਪੈਂਦਾ ਸੀਗਾ।
ਅੱਛਾ,
ਤੇ ਜਿਵੇਂ ਇਸ ਨੇ ਮੈਨੂੰ ਦੇ ਤੇ ਦਸ ਰੁਪਈਏ, ਤੇ ਅਗਲੇ ਸਾਲ ਜਦੋਂ ਇਹ ਇਹਨਾਂ ਦੇ ਵਿਆਹ ਹੁੰਦਾ, ਮੈਂ ਉਹ ਦਸ ਵਾਪਸ ਮੋੜ ਦਿੰਦਾ ਸੀ ਤੇ ਦਸ ਉਹ ਇਹਦੇ ਜੁੰਮੇ ਕਰ ਦਿੰਦਾ ਸੀ।
ਠੀਕ ਆ। ਅੱਛਾ,
ਤੇ ਉਹ ਬਹੀ ਤੇ ਲਿਖੇ ਜਾਂਦੇ ਸੀਗੇ। ਘਰਾਂ ਦੇ ਜਿਹੜੇ ਬੰਦੇ ਆਮ ਹੁੰਦੇ, ਸਿਆਣੇ ਹੁੰਦੇ ਸੀ ਉਹ, ਹਾਂ, ਉਹ ਬਹੀ ਤੇ ਲਿਖਦੇ ਸੀਗੇ, ਤੇ ਉਹ ਅਗਲੇ ਦੇ ਦਸ ਰੁਪਏ ਮਦਦ ਹੋ ਜਾਂਦੀ ਵੀ।
ਹਾਂ ਹਾਂ, ਮੋਤਬਾਰ ਲੋਕ ਹੁੰਦੇ ਘਰਾਂ ਦੇ। ਠੀਕ ਆ, ਮਦਦ ਹੋ ਜਾਂਦੀ ਸੀ ਵੀ ਇੱਕ ਤਰ੍ਹਾਂ ਦੀ ਅਗਲਾ ਇੱਕ ਐਫ ਡੀ ਕਰ ਜਾਂਦਾ ਸੀ ਆ ਵੀ ਅਗਲੇ ਦੇ ਵਿਆਹ 'ਚ ਦੁੱਗਣੇ ਫਿਰ ਪਾਇਆ ਹੁੰਦਾ ਸੀ ਜਾ ਕੇ, ਵਾਧਾ ਕਰ ਗਿਆ।
ਹਾਂ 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 ਹਾਂ, ਦੁੱਗਣੇ, ਹਾਂ, ਵਾਧਾ ਕਰ ਜਾਂਦੇ ਹਾਂ ਹਾਂ
ਵੀ ਇਹਦੇ ਨਾਲ ਇੱਕ ਮਦਦ ਹੋ ਜਾਂਦੀ ਸੀ, ਇੱਕ ਭਾਈਚਾਰਕ ਸਾਂਝ ਬਣੀ ਰਹਿੰਦੀ ਸੀ ਆਪਸ ਵਿੱਚ।
ਨਾਲੇ ਚੱਲਦਾ ਰਹਿੰਦਾ ਸੀ ਕੰਮ, ਭਾਈਚਾਰਾ
ਹਾਂ।
ਹਾਂ
ਤੇ
ਚੱਲਦਾ ਸੀਗਾ।
ਹਾਂ ਹਾਂ,
ਹੁਣ ਸਿਸਟਮ ਹੋਰ ਬਦਲ ਗਿਆ।
ਹੁਣ ਸਿਸਟਮ ਬਦਲ ਗਏ ਆ।
ਹਾਂ, ਅੱਗੇ ਜਿਹੜੀਆਂ ਬਰਾਤਾਂ ਸੀਗੀਆਂ ਉਹ ਵੀ ਊਠ ਬੋਤੀਆਂ ਤੇ ਜਾਂਦੀਆਂ ਤੇ ਜਾਂ ਗੱਡਿਆਂ ਤੇ ਜਾਂਦੇ।
ਹਾਂ, ਦੇਖੋ ਦੋਸਤੋ। ਹਾਂ ਹਾਂ, ਗੱਡਿਆਂ ਤੇ ਜਾਂਦੀਆਂ।
ਹਾਂ ਇਸ ਤੱਕ ਸੀ। ਅੱਗੇ ਨਾਈ ਨੂੰ ਹੁਣ ਤਾਂ ਦੇਖਾ ਦਿਖਾਈ ਆਹਮਣੋ ਸਾਹਮਣੇ ਕਰਦੇ ਆ ਕੁੜੀ ਮੁੰਡੇ ਨੂੰ।
ਹਾਂ ਹਾਂ ਹਾਂ
ਅੱਗੇ ਤਾਂ ਜੇ ਕੁੜੀ ਦਾ ਰਿਸ਼ਤਾ ਕਰਨਾ ਤਾਂ ਨਾਈ ਨੂੰ ਫੜਾ ਦਿੰਦੇ ਰੁਪਈਆ, ਤੇ ਉਹ ਕਹੇ ਦੱਸ ਦਿੰਦਾ ਸੀ ਫਲਾਨੇ ਥਾਂ ਮੁੰਡਾ ਮੇਰੀ ਨਿਗਾਹ 'ਚ ਹੈ, ਤੇ ਉਹ ਹੀ ਉਹ ਰੁਪਈਆ ਫੜਾ ਕੇ ਤੇ ਵਿਆਹ ਵਿਆਹ ਪੱਕਾ ਕਰਿਆ ਹੁੰਦਾ ਸੀਗਾ।
ਹਾਂ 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 ਬਿਲਕੁਲ। ਹੂੰ ਹੂੰ ਹੂੰ
ਆਹ ਸਿਸਟਮ ਸੀ।
ਹੂੰ। ਵੀ ਪੁਰਾਣੇ ਜ਼ਮਾਨੇ ਦੇ ਵਿੱਚ ਖਰਚੇ ਘੱਟ ਸੀਗੇ ਤੇ ਇੱਕ ਦੂਜੇ ਨਾਲ ਲੋਕਾਂ ਦਾ ਸਹਿਚਾਰ ਵੱਧ
ਹਾਂਜੀ,
ਹਾਂ ਚਾਰ
ਸੀ ਆ,
ਹਾਂ ਹਾਂ
ਮੋਹ ਪਿਆਰ ਸੀ ਜੀ।
ਮੋਹ ਪਿਆਰ ਜ਼ਿਆਦੇ ਸੀ ਆ।
ਪਟਕੀਆਂ ਵਿਛਾ ਕੇ ਤੇ ਬਹਿ ਕੇ ਥੱਲੇ ਰੋਟੀ ਖਾਂਦੇ, ਲੱਡੂ ਖਾਂਦੇ, ਉਹ ਹੁੰਦੇ, ਮਤਲਬ ਇਸ ਤਰ੍ਹਾਂ ਉਹ
ਹਾਂ ਹਾਂ ਹਾਂ
ਸਾਦਾ ਪੰਜ ਸੀ ਸਾਦਾ।
ਹਾਂ ਬਿਲਕੁਲ ਬਿਲਕੁਲ।
ਸਾਦਾ ਸਾਦਾਪਨ ਸੀ।
ਵੀ ਇਹ ਚੀਜ਼ਾਂ ਅਲੋਪ ਹੋ ਗਈਆਂ ਹੁਣ ਜਿਵੇਂ ਜਿਵੇਂ
ਹਾਂ ਜੀ, ਲੋਪ ਹੁੰਦੇ ਆ।
ਹਾਂ, ਪੁਰਾ ਹਾਂ ਪੁਰਾਣ ਪੁਰਾਣੀਆਂ ਕਨਾਤਾਂ ਵੀ ਹੁੰਦੀਆਂ ਸੀਗੀਆਂ, ਉਹ ਗੇੜੇ ਨਾਲ ਪਰਦਾ ਕਰ ਲੈਂਦੇ ਸੀਗੇ ਤੇ ਉੱਤੇ ਚਾਨਣੀ ਹੁੰਦੀ ਸੀਗੀ।
ਤਰ- ਤਰੱਕੀ ਹੋਈ ਆ ਨਾ, ਤਰੱਕੀ ਦੇ ਨਾਲ ਨਾਲ। ਹਾਂ, ਕਨਾਤਾਂ ਮਤਲਬ ਕਿ ਹਾਂ ਹਾਂ ਉੱਤੇ ਚਾਨਣੀ ਹੁੰਦੀ ਸੀਗੀ।
ਹਾਂ, ਬਾਂਸ ਪਾਉਣ ਨਾਲ ਤੇ ਉਹ ਉਹ ਫਿਰ ਖੜੀ ਰਹਿੰਦੀ ਸੀਗੀ ਤੇ ਗੇੜੇ ਨਾਲ ਬੰਨ ਲੈਂਦੇ, ਪਰਦਾ ਹੋ ਜਾਂਦਾ ਸੀਗਾ, ਤੇ ਉਹਦੇ 'ਚ ਫਿਰ ਪੱਟੀਆਂ ਵਿਛਾ ਕੇ ਤੇ ਮਤਲਬ ਰੋਟੀ ਖਵਾਉਂਦੇ ਸੀਗੇ।
ਹੂੰ। ਹਾਂ ਹਾਂ ਹੂੰ।